ਦਾ ਇਤੋਂ ਬੇਸਿਕ ਕੀ ਕਿਹੜੇ ਵਿਸ਼ੇ ਦੇ ਕੀ ਕੰਮ ਕੀਤਾ ਲਗੇ ਸੀ ਮੈਂ ਜੀ ਟੂਰਿਸਟ ਵੀਜ਼ੇ ਤੇ ਗਈ ਸੀਗੀ 1 ਮਹੀਨੇ ਦਾ ਵੀਜ਼ਾ ਦਿੱਤਾ ਸੀ ਮੈਨੂੰ ਉਹਨਾਂ ਨੇ ਕਿਹੜੀ ਕੰਟਰੀ ਜਾਣਾ ਸੀ ਮੈਂ ਅੰਡਵੇਈ ਲਈ ਗਈ ਸੀਗੀ ਹਾਂਜੀ ਸੂਨੀਆ ਨਾਮ ਦੇ ਜੰਟਾ ਜਿੰਨਾਂ ਕੋਲੇ ਗਈ ਸੀਗੀ ਮੈਂ ਹਾਂਜੀ ਉਹਨਾਂ ਨੇ ਮੈਨੂੰ ਘਰ ਦੇ ਕੰਮ ਵਾਸਤੇ ਬੁਲਾਇਆ ਸੀਗਾ ਤੇ ਵੀ ਹਰ ਰੋਜ਼ ਮੈਨੂੰ ਕਹਿੰਦੇ ਰਹੇ ਵੀ ਤੈਨੂੰ ਫੈਮਿਲੀ ਵਾਲੇ ਅੱਜ ਲੈਣ ਆਉਣਗੇ 1 ਮਹੀਨਾ ਉਹਨਾਂ ਨੇ ਮੇਰਾ ਆਈ ਨਿਗਾਤਾ ਜਦ ਮੇਰਾ 25 ਤਰੀਕ ਨੂੰ ਉਹਨਾਂ ਨੇ ਮੈਨੂੰ ਦੱਸਿਆ ਵੀ ਅਸੀਂ ਤੇਰਾ ਸੀਰੀਆ ਦਾ ਵੀਜ਼ਾ ਲਵਾਇਆ ਵਾ ਜਣੀ ਕਿ ਮੈਨੂੰ ਸੀਰੀਆ ਦਾ ਨਹੀਂ ਬੋਲਾ ਸੀ ਮੈਨੂੰ ਉਹਨਾਂ ਨੇ ਕਿਹਾ ਸੀਗਾ ਵੀ ਜਾਰਡਨ ਦੇ ਵਿੱਚ ਸ਼ਹਿਰ ਪੈਂਦਾ ਸੂਰੀਆ ਵੀ ਤੁਸੀਂ ਉੱਥੇ ਕੰਮ ਕਰਨ ਜਾਣਾ ਵਾ ਤੇ ਮੈਂ ਆਪਣੀ ਫੈਮਿਲੀ ਨਾਲ ਗੱਲ ਕੀਤੀ ਤੇ ਮੇਰੇ ਫੈਮਿਲੀ ਵਾਲੇ ਕਹਿੰਦੇ ਵੀ ਤੂੰ ਨਹੀਂ ਉੱਥੇ ਨਹੀਂ ਜਾਣਾ ਵੀ ਤੁਸੀਂ ਇਹਦਾ ਪਾਸਪੋਰਟ ਵਾਪਸ ਜਿਦੇ ਉਸਨੂੰ ਇੰਡੀਆ ਵਾਪਸ ਹੀ ਬੁਲਾਉਣਾਗਾ ਨਹੀਂ ਭੇਜਣਾ ਪਰ ਉਹਨਾਂ ਨੇ ਮੇਰਾ ਪਾਸਪੋਰਟ ਵਗੈਰਾ ਨਹੀਂ ਦਿੱਤਾ ਉਹ ਕਹਿੰਦੇ ਵੀ ਤੁਸੀਂ 2 ਲੱਖ ਰੁਪਇਆ ਦੋ ਉਸੇ ਫਿਰ ਪਾਸਪੋਰਟ ਵਗੈਰਾ ਦੇਵਾਂਗੇ ਇਹਨਾਂ ਦਾ ਰੋਦੂ ਬਾਅਦ ਮੈਨੂੰ ਉਹਨਾਂ ਨੇ ਉੱਥੇ ਭੇਜਦਾ ਮੈਂ ਫਿਰ ਵੀ ਉਹਨਾਂ ਨੂੰ ਬੋਲਿਆ ਵੀ ਮੈਂ ਸੀਰੀਆ ਨਹੀਂ ਜਾਣਾ ਉਹਨੇ ਸਾਰਾ ਆਨਲਾਈਨ ਹੀ ਕਰਵਾਤਾ ਸਾਡਾ ਟਿਕਟ ਵੀਜ਼ਾ ਵੀ ਜਣੀ ਕਿ ਇਕੱਲਾ ਪਾਸਪੋਰਟ ਹੀ ਸੀਗਾ ਮੇਰੇ ਕੋਲ ਮੈਨੂੰ ਸਾਰਾ ਕੁਝ ਮੂਰਵ ਵਗੈਰਾ ਆਪ ਲਵਾ ਕੇ ਆਏ ਸੀਗੇ 에어ਪੋਰਟ ਤੇ ਨਾਲ ਗਏ ਸੀਗੇ ਉਹ ਬਾਬਾ ਜੀ ਦੇ ਸੰਪਰਕੇ ਤੋਂ ਹੀ ਕਿਵੇਂ ਆਇਓ ਮੇਰੇ ਫੈਮਿਲੀ ਵਾਲਿਆਂ ਨੇ ਕੰਪਲੀਟ ਕੀਤੀ ਸੀ ਜੀ ਮੂਗਜਲੇ ਦੇ ਰੱਚ ਮੂਗਜਲੇ ਨਹੀਂ ਆ ਮੈਂ ਤੇ ਉੱਥੋਂ ਬਾਬਾ ਜੀ ਦਾ ਨੰਬਰ ਮਿਲਿਆ ਸ ਮੇਰੀ ਫੈਮਿਲੀ ਨੂੰ ਫਿਰ ਬਾਬਾ ਜੀ ਨਾਲ ਸੰਪਰਕ ਹੋ ਗਿਆ ਮੇਰੀ ਫੈਮਿਲੀ ਦਾ ਸਿਹਰੀ ਉੱਥੋਂ ਹਾਲਾਤ ਸਾਰਾ ਪਤਾ ਪਰ ਉੱਥੇ ਤੁਹਾਨੂੰ ਕੀ ਸਮੱਸਿਆਵਾਂ ਦੇ ਰਹੀਆਂ ਸੀਗੇ ਸਮਸਿਆ ਜੀ ਜਦੋਂ ਮੈਨੂੰ ਉਹਨਾਂ ਨੇ ਭੇਜਿਆ ਸੀਗਾ ਅਸੀਂ ਉੱਥੇ 26 ਤਰੀਕ ਨੂੰ ਗਏ ਆ 27 ਤਰੀਕ ਨੂੰ ਮੈਂ ਆਫਿਸ ਵਿੱਚ ਰਹੀ ਆ 28 ਤਰੀਕ ਨੂੰ ਉਹਨਾਂ ਨੇ ਮੈਨੂੰ ਕੰਮ ਤੇ ਭੇਜਿਆ ਸੀਗਾ ਔਰ ਉੱਥੇ ਜਣੀ ਕਿ ਸ਼ੂਟਿੰਗ ਵਗੈਰਾ ਕਰਦੇ ਸੀਗੇ ਜੈਂਸ ਉੱਥੇ ਮੈਨੂੰ ਭੇਜਿਆ ਸੀ ਆਫਿਸ ਦੇ ਵਿੱਚ ਉਹ ਰਾਤ ਨੂੰ ਮੈਨੂੰ ਇੱਕ ਰੂਮ ਵਗੈਰਾ ਸੀਗਾ ਕਿਤੇ ਖਲਾ ਪਿਆ ਉੱਥੇ ਛੱਡ ਕੇ ਉਹਦੇ ਉੱਤੇ ਅਸਲੇ ਵਗੈਰੇ ਪਏ ਸੀ ਜਣੀ ਕਿ ਫੋਨ ਮੈਨੂੰ ਦਿੱਤਾ ਸੀ ਪਰ ਮੈਂ ਵੀਡੀਓ ਵੀ ਪਾਈ ਆ ਆਪਣੀ ਫੈਮਿਲੀ ਨੂੰ ਸਾਰੀਆਂ ਬਣਾ ਕੇ ਉੱਥੇ ਇਕੱਲੇ ਅਸਲੇ ਸੀ ਇਕੱਲੀ ਮੈਂ ਹੀ ਸੀ ਵੀ ਹੋਰ ਨਹੀਂ ਸੀਗਾ ਕੋਈ ਵੀ ਤੇ ਨਾ ਕੋ ਉੱਥੇ ਖਾਣ ਪੀਣ ਨੂੰ ਕੁਝ ਵੀ ਨਹੀਂ ਸੀਗਾ ਫਿਰ ਸਵੇਰ ਨੂੰ ਮੈਨੂੰ 9 ਵਜੇ ਉੱਥੋਂ ਲੈ ਆਉਂਦੇ ਸੀਗੇ ਕੀ ਕੀਤਾ ਹੁੰਦੇ ਤੁਹਾਨੂੰ ਪੇਮਟ ਹੋਈ ਉੱਥੇ ਨਹੀਂ ਜੀ ਖਾਣਾ ਵਗੈਰਾ ਦਿੰਦੇ ਸੀ ਖਾਣਾ ਵਗੈਰਾ ਹਾਂਜੀ ਇੱਕ ਟਾਈਮ ਦਿੰਦੇ ਸੀ ਰਾਤ ਦੇ ਟਾਈਮਾਂ ਸਿਰਫ ਇੱਕ ਟਾਈਮ ਪ੍ਰੋਬਲੀਮ ਹਾਂਜੀ ਇੱਕ ਟਾਈਮ ਖਾਣਾ ਦਿੰਦੇ ਸੀ ਰਾਤ ਨੂੰ ਜਦ ਸਵੇਰ ਉੱਠਦੇ ਸੀ 5 ਵਜੇ ਵੀ ਕੰਮ ਕਰਦੀ ਸੀ ਸਾਰੀ ਦਿਣੀ ਰਾਤ ਨੂੰ ਖਾਣਾ ਬਣਾਉਂਦੇ ਸੀ ਮੈਡਮ 4 ਵਜੇ ਉਦੋਂ ਖਾਣਾ ਦਿੰਦੇ ਸੀ। ਹਾਂਜੀ। ਹੋਰ ਕਿੰਨੀਆਂ ਕੁ ਲੜਕੀਆਂ ਤੁਹਾਡੇ ਕੋਲ? ਉੱਥੇ ਆਫਿਸ ਵਿੱਚ 10 ਕੁੜੀਆਂ ਹੋਰ ਬੈਠੀਆਂ ਸੀ। ਪੰਜਾਬ ਦੀ। ਇਹ ਆਵਦੀਆਂ ਤਾਂ ਤਿੰਨ ਹੀ ਸੀ ਸਰ। ਹਾਂਜੀ। ਜਿਹੜੇ ਪੰਜਾਬ ਦੀ ਕੁੜੀਆਂ ਮੁੰਡੇ ਜ਼ਿਆਦਾ ਉਦੇਸ਼ਾਂ ਦਾ ਗੈਰਨੋਟ ਧੰਗ ਨਾਲ ਉਹਨਾਂ ਕੋਈ ਕਹਿਣਾ ਜੁਲੇ। ਹਾਂਜੀ ਮੈਂ ਇਹ ਬੇਨਤੀ ਕਰਦੀ ਆਂ ਵੀ ਜੰਟਾ ਦੇ ਤੁਹਾਨੂੰ ਨਾ ਜਾਓ ਵੀ ਬੱਚਾ ਕਹਿ ਕੇ ਕਿ ਤੋ ਹੋਰ ਦਾ ਪਾਸਪੋਰਟ ਜਦੋਂ ਫੜ ਲੈਂਦੇ ਮੁੜ ਕੇ ਪੈਸਾ ਨਹੀਂ ਮੰਗ ਕਰਦੇ ਆ ਫਿਰ ਦਿੰਦੇ ਨਹੀਂਗੇ। ਫਿਰ ਆਪਦੀ ਮਰਜ਼ੀ ਨਾਲ ਜਿੱਥੇ ਜੀ ਕਰਦਾ ਉੱਥੇ ਭੇਜਦੀ ਆ ਤੇ ਬਹੁਤ ਤੁਹਾਨੂੰ ਵਾਪਸ ਵੀ ਗਾਇਆ ਬਾਬਾ ਜੀ ਦਾ ਕਹਿਣਾ ਚੁਣ ਲੈ ਬਾਬਾ ਜੀ ਨੂੰ ਕੁਝ ਹਾਂਜੀ ਬਾਬਾ ਜੀ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੀ ਆ ਮੈਨੂੰ ਮੇਰੇ ਬੱਚਾ ਚ ਵਾਪਸ ਭੇਜ ਜਾਵਾ ਠੀਕ ਬਾਬਾ ਜੀ ਆਮ ਤੋਂ ਵੀ ਆਪ ਦੇ ਦੇ ਹਰ ਤੋਂ ਵਿੱਚ ਲੜਕੇ ਨੂੰ ਬਾਤ ਰਹਿਦਾ ਤੇ ਸ਼ਾਇਦ ਪਹਿਲਾਂ ਮਾਬਾ ਮਹਿਰਾ ਸੀਗੇ ਤੋ ਲੜਕੀ ਵਾਪਸ ਹੋਣੀ ਬੜੀ ਦਰਦ ਕਹਾਣੀ ਐ ਇਸ ਬੱਚੀ ਦੀ ਤੋ ਕਿ ਤਕਰੀਬਨ 25 ਅਪ੍ਰੈਲ ਨੂੰ ਇਹਨਾਂ ਦਾ ਪ੍ਰਵਾਪ ਸਾਡੇ ਕੋਲ ਆਇਆ ਸੀ ਕਿ ਇਸ ਤਰ੍ਹਾਂ ਸਾਡੀ ਲੜਕੀ ਨੂੰ ਲੈ ਕੇ ਗਏ ਸੀਗੇ ਦੁਬਈ ਦੁਬਈ ਤੋਂ ਇਹਨਾਂ ਨੇ ਅਗੇ ਜਿਹੜਾ ਹੈਗਾ ਕਿਸੇ ਨੂੰ ਕਹਿ ਕੇ ਵੀ ਤੁਹਾਨੂੰ ਅੱਗੇ ਨੌਕਰੀ ਮਿਲ ਜਾਊਗੀ 450 ਡਾਲਰ ਦੇ ਵੱਲ 70000 ਗਰੀਬ ਦੇ ਕੋਲੋਂ ਲੈ ਵੀ ਲਿਆ ਦੋ ਬੱਚੇ ਆ ਉਹਨਾਂ ਆਪਣੇ ਜੋ ਕੁਝ ਸੀਗਾ ਥੋੜਾ ਬਹੁਤਾ ਵੀ ਸਾਡੇ ਬੱਚਿਆਂ ਦਾ ਭਲਾ ਹੋ ਜਵੇ ਬੱਚਿਆਂ ਨੂੰ ਅਸੀਂ ਪੜਾ ਲਈਏ ਤੋ ਕਿ ਉਹ ਬੰਦਾ ਫੈਸਲਾ ਇਹੋ ਜਿਹਾ ਲੈ ਲੀਂਦਾ ਸਾਡੇ ਸਾਡੇ ਏਜੰਟ ਐ ਇਹੋ ਜਿਹਾ ਗੁੰਮਰਾਹ ਕਰਦੇ ਆ ਵੀ ਤੈਨੂੰ 400 ਡਾਲਰ ਮਹੀਨੇ ਦੇ 400 ਡਾਲਰ ਅਗਲਾ ਚੋਣਦਾ ਵੀ ਮੈਨੂੰ 35-40 ਹਜ਼ਾਰ ਰੁਪਈਆ ਮਿਲ ਜਾਊਗਾ ਸਾਡੇ ਪਰਿਵਾਰ ਦੀ ਗਰੀਬੀ ਚੱਕੀ ਜੋ ਪਰ ਸਾਰੇ ਕਰਦੇ ਚੀਟੰਗਾ ਅੱਗੇ ਜਾ ਕੇ ਕਿੱਥੇ ਵੇਚਦੇ ਆ ਕੀ ਹੁੰਦਾ ਜੋ ਦਰਦ ਖਾਣੀਆਂ ਜੋ ਸਾਨੂੰ ਲੜਕੀ ਦੇ ਇਹਨਾਂ ਦੇ ਪਹਿਲਾਂ ਆਣ ਕੇ ਪਰਿਵਾਰ ਨੇ ਦੱਸਿਆ ਕਿਸ ਤਰ੍ਹਾਂ ਸਾਡੀ ਕੋਈ ਹੈਲਪ ਕਰੋ ਅਸੀਂ ਉਹ ਮੈਸੀਨ ਨੂੰ ਬੈਂਤੀ ਕੀਤੀ ਤਕਰੀਬਨ 25 ਦੇ ਦਿਨ ਪਹਿਲਾ ਜਿਹੜੇ ਦੇ ਵਿੱਚ ਲੜਕੀ ਵਾਪਸ ਕਰਿਆਗੀ ਅਸੀਂ ਪਹਿਲਾਂ ਵੀ ਬੇਨਤੀ ਕਰਦੇ ਹਾਂ ਸਭ ਤੋਂ ਬਾਅਦ ਧੰਨਵਾਦਤਾ ਗੁਰਨਾਨਕ ਪਾਸ਼ਾ ਜੀ ਦੇ ਧਰਤੀਦਾਰ ਉਹਦੇ ਚਰਨਾਂ ਦਾ ਕਿ ਉਹਨਾਂ ਨੇ ਕਿਰਪਾ ਕੀਤੀ ਇਹ ਪਰਿਵਾਰ ਕੋ ਵਾਪਸ ਆਈ ਇਹ ਪਰਿਵਾਰ ਵਿੱਚ ਉਹਨਾਂ ਇੱਕ ਬੜੀ ਵੱਡੀ ਖੁਸ਼ੀ ਦੀ ਗੱਲ ਹੈ ਤੇ ਦੂਸਰਾ ਉਹਦੇ ਵਿੱਚ ਅਸੀਂ ਐਮਬੈਸੀ ਦਾ ਵੀ ਬਹੁਤ-ਬਹੁਤ ਭਾਰਤੀ ਐਮਬੈਸੀ ਦਾ ਧੰਨਵਾਦ ਕਰਦੇ ਜਿੰਨੇ ਵੀ ਉੱਥੇ ਅਧਿਕਾਰੀ ਹੈ ਸੋ ਉਹਨਾਂ ਨੇ ਉਸ ਗੱਲ ਨੂੰ ਸੁਣਿਆ ਇਹਦੀ ਹੈਲਪ ਕੀਤੀ ਵਾਪਸ ਲਿਆਉਣ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਅਰਵਿੰਦ ਸ਼ਰਮਾ ਆਪਣੇ ਬਹੁਤ ਅਰਵਿੰਦ ਸ਼ਰਮਾ ਨਾਮ ਦਾ ਕੋਈ ਜਿਹੜਾ ਹੈ ਉਥੇ ਅਫੀਸਰ ਆਸੀਂ ਉਹਦਾ ਧੰਨਵਾਦ ਕਰਦੇ ਹਾਂ ਵਿਸ਼ੇਸ਼ ਤੌਰ ਤੇ ਵੀ ਉਹਨਾਂ ਦਾ ਧੰਨਵਾਦ ਲੈਟਰ ਭੇਜਾਂਗੇ ਕਿਉਂਕਿ ਇੱਕ ਅ ਕਿਸੇ ਗੁੰਮਰਾਹ ਹੋ ਕੇ ਕਿਸੇ ਤਰ੍ਹਾਂ ਇੱਕ ਪਰਿਵਾਰ ਦਾ ਉਹ ਜਿਹੜਾ ਹੈ ਇਸ ਤਰ੍ਹਾਂ ਅਲੱਗ ਹੋ ਜਾਣਾ ਉਹ ਵੀ ਸੀਰੀਅਰ ਵਰਗੇ ਮੁਲਕ ਵਿੱਚ ਚੱਲ ਜਾਣਾ ਜਿੱਥੇ ਜਾ ਕੇ ਸੀ ਕੋਈ ਜ਼ਿਆਦਾ ਹਾਲਾਤ ਉਥੇ ਨਾਰਮਲ ਨਹੀਂ ਇਹ ਸੋ ਇਹਦਾ ਗੁਰੂ ਮਾਸਾ ਦੀ ਕਿਰਪਾ ਹੋਈ ਸੀ ਧੰਨਵਾਦ ਕਰਦੇ ਆ ਗੁਰੂ ਪਾਤਸ਼ਾਹ ਦੇ ਚਰਨਾਂ ਚ ਅਰਦਾਸ ਕਰਦੇ ਆ ਤੇ ਅਸੀਂ ਇਹ ਜ਼ਰੂਰ ਬੇਨਤੀ ਕਰਾਂਗੇ ਕਿ ਜਿਹੜੇ ਟਰੈਵਲ ਏਜੰਟ ਆ ਇਹਨਾਂ ਦੇ ਟਾਇ ਨਾ ਚੜੂ ਇਹ ਆਪਣੇ ਪੈਸੇ ਲੈ ਲੈਂਦੇ ਆ ਫਿਰ ਵੀ ਇਹਨਾਂ ਦੇ ਕੋਲ ਕਹਿੰਦੇ ਸੀਗੇ ਵੀ ਸਾਨੂੰ 7000 ਅਮਰੀਕੀ ਡਾਲਰ ਦਿਓਗੇ ਇਹ ਤਾਂ ਸਾਨੂੰ ਐਸੀ ਵਾਪਸ ਭੇਜਣਾ ਕੋਈ ਪਹਿਲੀ ਲੜਕੀ ਹੈ ਜਿਹੜੀ ਬਿਨਾਂ ਪੈਸਿਆਂ ਦਿੱਤੇ ਆ ਤੋਂ ਘਰ ਵਾਪਸ ਆਈ ਹੈ ਗੁਰੂ ਪਾਤਸ਼ਾਹ ਕਿਰਪਾ ਕਰਨ ਇਹੋ ਜੀ ਆਪਤ ਇਹੋ ਜਿਹੇ ਦਿਨ ਕਿਸੇ ਨੂੰ ਨਾ ਦਿਖਾਓ ਜਿਹੜੀ ਹਾਲਤ ਇਹਨਾਂ ਨੇ ਇਹਨੇ ਉੱਥੇ ਲੜਕੀ ਨੇ ਦੇਖੀਏ ਤਾਂ ਤੁਹਾਨੂੰ ਦੱਸ ਸਕਦੀ ਆ ਪਰ ਜੋ ਇਸ ਪਰਿਵਾਰ ਦੀ ਹਾਲਤ ਸੀ ਕਿ ਸਾਡੇ ਬੱਚੇ ਕਿੱਥੇ ਜਾਣਗੇ ਸਾਡੇ ਮਾਪੇ ਵਾਸਤੇ ਕੋੜਾ ਵੱਡਾ ਦੁੱਖ ਸੀ ਤੇ ਸਾਡੇ ਵਾਸਤੇ ਵੀ ਬਹੁਤ ਵੱਡਾ ਦਰਦ ਸੀ ਗੁਰੂ ਪਾਤਸ਼ਾਹ ਨੇ ਕਿਰਪਾ ਕੀਤੀ ਹੈ ਮਿਹਰ ਕੀਤੀ ਹੈ ਸੋ ਅਸੀਂ ਜ਼ਰੂਰ ਬੇਨਤੀ ਕਰਾਂਗੇ ਬਾਹਰ ਜ਼ਰੂਰ ਜਾਓ ਇਹ ਜਿਹੜੇ ਇਹੋ ਜਿਹੇ ਟਰੈਵਲ ਏਜੰਟਾਂ ਦੇ ਕੋਲ ਬਿਲਕੁਲ ਨਾ ਫਸੋ ਜਿਹੜੇ ਟਰੈਵਲ ਏਜੰਟ ਇਹਦਾ ਧੋਖਾ ਕਰਕੇ ਕਿਵਰ ਸਾਨੂੰ ਇਹ ਵੀ ਕਹਿ ਦਿੰਦੇ ਅਸੀਂ ਪਾਸ ਪੈਸੇ ਵੀ ਕੋਲੋਂ ਲਾ ਦਾਂਗੇ ਇਹਨਾਂ ਦਾ ਸਭ ਤੋਂ ਜ਼ਿਆਦਾ ਗਰੀਬ ਉਹਨਾਂ ਲੋਕਾਂ ਤੇ ਕਰ ਜਾਂ ਜਿਹੜੇ ਥੋੜਾ ਕਮਜ਼ੋਰ ਵਰਗ ਆ ਉਹਨਾਂ ਦੇ ਨੂੰ ਲਾਹਤ ਦਿੰਦੇ ਆ ਤਾਂ ਕਿ ਇਹ ਲੋਕ ਪ੍ਰਭਾਵਿਤ ਹੋ ਕੇ ਚਲੇ ਜਾਣ ਪਰ ਇਹਨਾਂ ਦਾ ਹੱਥੇ ਸ਼ੋਸ਼ਣ ਹੁੰਦਾ ਤੁਸੀਂ ਇਹ ਗੱਲ ਨੂੰ ਅੱਗੇ ਵੀ ਸੰਸਦ ਵਿੱਚ ਵੀ ਠਾਇਆ ਸੀ ਜਦੋਂ ਮਾਰਕੀਟ ਤੋਂ ਸਾਡੀਆਂ ਬੀਬੀਆਂ ਆਈਆਂ ਤੇ ਅਸੀਂ ਇਹਨੂੰ ਹੁਣ ਵੀ ਆਉਣ ਵਾਲੇ ਸਮੇਂ ਸੰਸਦ ਚ ਠਾਵਾਂਗੇ ਇਹ ਵੀਜ਼ਾ ਤਾਂ ਸੀਰੀਅਸ ਤਾਂ ਮਿਲਦਾ ਹੀ ਨਹੀਂ ਇੰਡੀਆ ਤੋਂ ਮਿਲਣਾ ਸੀ ਪਰ ਇਹ ਸਾਰੇ ਕੁਝ ਧੋਖਾ ਹੀ ਸੀਗਾ ਇੱਥੋਂ ਦੁਬਈ ਲੱਗਾ ਦੁਬਈ ਤੋਂ ਜਿਹੜਾ ਹੈਗਾ ਇਹ ਹੋਰ ਮਲਕ ਜਾਰਡਨ ਜਾਰਡਨ ਦਾ ਕ੍ਰਿਕਟ ਜਿਨ ਜੋਰ ਦਾ ਕੁਝ ਸੀਰੀਅਸ ਹੈ ਸੀਰੀਅਸ ਹੈਰ ਕਹਿ ਕੇ ਇਸ ਤਰ੍ਹਾਂ ਇਹਨਾਂ ਨੂੰ ਹਾਂ ਗੁੰਮਰਾਹ ਕਰਦੇ ਰਹੇ ਪਰ ਇਹਨਾਂ ਦਾ ਅਸਲ ਜਿਹੜੀ ਸੀਗਾ ਇਹਨਾਂ ਦਾ ਤਾਂ ਮਕਸਦ ਵੀ ਮੈਂ ਭਾਂਡੇ ਮਾਜਣੇ ਆ ਮੈਂ ਸੇਵਾ ਕਰਨੀ ਹੈ ਡਿਊਟੀ ਕਰਨੀ ਹੈ ਮੈਨੂੰ ਮੇਰੇ ਪੈਸੇ ਦੇ ਕੋਰੋਨਾ ਨੇ ਪੈਸੇ ਦੀ ਗੀ ਦੇਣੇ ਹੁੰਦਿਆ ਦੱਸਦੇ ਕੁੱਟ ਕੇ ਨੂੰ ਜਲੀਲ ਕਰਦੇ ਸੀ ਸੋ ਇਹੋ ਸੰਪਰਕ ਕੀਤਾ ਐਲੈਕਸਾ ਸਾਡੇ ਗੁਲੇਨ ਦਾ ਪਰਿਵਾਰ ਆਇਆ ਸੀ 25 ਅਪ੍ਰੈਲ ਨੂੰ ਇਸ ਇਸ ਤਰ੍ਹਾਂ ਸਾਡੀ ਲੜਕੀ ਉੱਥੇ ਫਸ ਚੁੱਕੀ ਹੈ ਸੋ ਸਾਡੀ ਹੈਲਪ ਕੀਤੀ ਜਾਵੇ ਅਸੀਂ ਥਰੂ ਐਮਬੈਸੀ ਇਹ ਕਿੰਨੇ ਦਿਨਾਂ ਜਿੰਨੀ ਘਰ ਵਾਪਸੀ ਹੋ ਜਾਂਦੀ ਹੈ ਤਕਰੀਬਨ ਇਹ 19 ਮਈ ਨੂੰ ਆ ਗਿਆ 25 ਅਪ੍ਰੈਲ ਤੋਂ ਨਹੀਂ ਮੈਨੂੰ 25 ਦਿਨਾਂ ਦੇ ਵਿੱਚ ਘਰ ਵਾਪਸੀ ਨੂੰ ਜ਼ਿਆਦਾਤਰ ਪੰਜਾਬ ਦੇ ਨੌਜਵਾਨ ਜਿਹੜੇ ਠਕਾਰ ਹੋਏ ਠੱਗੀ ਦਾ ਜਿੰਦਾ ਕੀ ਕਹਿਣਗੇ ਅਸੀਂ ਤਾਂ ਸਾਰਿਆਂ ਨੂੰ ਬੇਨਤੀ ਕਰਾਂਗੇ ਜਾਓ ਜਮ ਜਮ ਕੇ ਜਾਓ ਅਸੀਂ ਜਾਣਾ ਕਿਤੇ ਪੜ੍ਹ ਲਿਖ ਕੇ ਜਾਓ ਤੁਹਾਡਾ ਆਦਮ ਸਤਕਾਰ ਤੁਹਾਡਾ ਹੋਵੇ ਸਾਡੇ ਮੁਲਕ ਦਾ ਆਦਮ ਸਤਕਾਰ ਹੋਵੇ ਸੋ ਜਦੋਂ ਅਸੀਂ 1 ਘੰਟਾ ਦੇ ਫਰੋ ਜਿਹੜੇ ਜਿਹਨਾਂ ਦੇ ਕੋਲ ਕੋਈ ਲਾਇਸੈਂਸ ਨਹੀਂ ਬਣਿਆ ਹੋਇਆ ਗੁੰਮਰਾਹ ਕਰਦੇ ਆ ਲੈ ਜਾਂਦੇ ਕਿਤੇ ਅੱਗੇ ਵੇਚ ਦਿੰਦੇ ਆ ਇਹ ਤਾਂ ਗੁਰੂ ਮਾਰਾ ਨੇ ਕਿਰਪਾ ਕਰਤੀ ਲੜਕੀ ਵਾਪਸ ਆ ਗਈ ਹੈ ਸੋ ਬਹੁਤ ਘਰਾਂ ਦੇ ਦਰਦ ਜਿਹੜੇ ਆ ਉਹ ਜਾਂ ਸ਼ਬਦਾਂ ਦੇ ਨਾਲ ਰੁਪਈਆ ਦੇ ਨਾਲ ਨਹੀਂ ਚੱਲਦੇ ਉਹਦੇ ਨਾਲ ਇੱਕ ਬਹੁਤ ਵੱਡੀ ਕੜੀ ਹੁੰਦੀ ਹੈ ਬੱਕਿਆਂ ਵਾਸਤੇ ਮਾਂ ਪਰਿਵਾਰ ਦੀ ਇੱਕ ਪਰਿਵਾਰ ਜਿਹੜਾ ਸੀਗਾ ਇਹ ਇਹ ਚਾਹੇ ਨਾ ਲਾਲਚ ਕਹ ਲਓ ਜਾਂ ਚੰਗੇ ਭਵਿੱਖ ਦੀ ਆਸ ਕਰਕੇ ਸੋ ਇਹੋ ਜਿਹਾ ਸੀ ਕਿ ਨੇ ਕਿ ਇਹ ਸਾਨੂੰ ਕੋਈ ਇਹੋ ਜਿਹਾ ਸਬਜ਼ ਬਾਗ ਦਿਖਾਉਂਦਾ ਤੇ ਕਦੇ ਇਹੋ ਜਿਹੇ ਏਜੰਟਾਂ ਦੇ ਟਾਈ ਨਾਲ ਚੜੋ ਉਹਨਾਂ ਦੀਆਂ ਗੱਲਾਂ ਨਾ ਸੁਣੋ ਉਹ ਤੁਹਾਡੇ ਸਾਦਗੀ ਦਾ ਤੁਹਾਨੂੰ ਅਨਪੜਤਾ ਦਾ ਨਜਾਇਜ਼ ਫਾਇਦਾ ਹੋਣਾ ਬਾਬੇ ਜੀ ਪੰਜਾਬ ਦੇ ਡੀਜੀਪੀ ਨੂੰ ਮਿਲੇ ਸੀ ਕਿ ਉਸ ਤੋਂ ਬਾਅਦ ਟ੍ਰੈਵਲ ਏਜੰਟਾਂ ਕੋਈ ਕਾਰਵਾਈ ਨਹੀਂ ਹੋਣਾ ਟ੍ਰੈਵਲ ਏਜੰਟਾਂ ਤੇ ਕੋਈ ਜਦੋਂ ਬਾਹਰ ਜਾਂਦਾ ਕੋਈ ਜਾ ਕੇ ਦੱਸਦਾ ਤੇ ਨਹੀਂ ਡੀਜੀਪੀ ਨੂੰ ਨਾ ਕੁਝ ਨੇ ਅਸੀਂ ਅਸੀਂ ਜਾ ਕੇ ਗਿਆ ਮੈਂ ਗਲਤ ਹੁਣ ਜਿਹੜਾ ਹੈਗਾ ਵਿਕਟਮ ਆ ਉਹ ਖੜੇ ਉਹ ਸਾਰਿਆਂ ਦੇ ਉੱਤੇ ਹੋ ਜਾਂਦੀ ਹੈ ਜਦੋਂ ਬਾਹਰੋਂ ਆ ਜਾਂਦੇ ਬਹੁਤੇ ਲੜਕੇ ਸਾਡੋ ਮਾਪੇ ਆਉਂਦੇ ਆ ਵੀ ਬਾਬਾ ਜੀ ਸਾਡੀ ਹੈਲਪ ਕਰੋ ਕਰਦੇ ਆ ਮੁਰ ਕੇ ਜਦੋਂ ਆਉਂਦਾ ਹੁੰਦੇ ਉਹ ਜਾ ਕੇ ਦੱਸਦੇ ਵੀ ਨਹੀਂ ਕੈਮਰੇ ਦੇ ਸਾਹਮਣੇ ਨਹੀਂ ਆਉਣਾ ਚਾਹੁੰਦੇ ਦੱਸਣਾ ਨਹੀਂ ਚਾਹੁੰਦੇ ਉਹ ਰੋਦੇ ਜਾ ਕੇ ਡੀਜੀਪੀ ਕਰੂਗਾ ਬਾਬਾ ਜੀ ਕੀ ਕਰਨਗੇ ਕਿਉਂਕਿ ਅਸੀਂ ਇਹ ਜਿਹੜੀ ਗੇਮ ਆ ਅਸੀਂ ਬਾਰ ਬਾਰ ਖੇਡਦੇ ਆ ਸੋ ਜਦੋਂ ਉਹ ਬੰਦਾ ਫਸ ਜਾਂਦਾ ਉਦੋਂ ਹੀ ਅਸੀਂ ਪੁਲਿਸ ਕੋਲ ਜਾਂਦੇ ਆ ਉਦੋਂ ਬਾਬਾ ਜੀ ਕੋ ਆਉਂਦੇ ਆ ਕਿਉਂਕਿ ਜਿੰਨਾ ਚਿਰ ਹੈਗਾ ਨੰਘਿਆ ਬੰਦਾ ਸਾਡੂ ਪੈਸੇ ਲੱਗ ਗਏ ਤੇ ਕਿਸੇ ਨੂੰ ਕੋਈ ਦਰਾਜ ਨਹੀਂ ਹੁਣ ਤੱਕ ਬਾਬਾ ਜੀ ਕਿੰਨੀਆਂ ਕੋਈ ਲੜਕੀਆਂ ਜਿਹੜੀਆਂ ਜਿਵੇਂ 100 ਦੇ ਕਰੀਬ ਜਿਹੜੇ ਹੈਗੇ ਲੜਕੇ ਲੜਕੀਆਂ ਵਾਪਸ ਆ ਚੁੱਕੇ ਆ ਜਿੱਥੇ ਜਿੱਥੇ ਵੀ ਸਾਨੂੰ ਮੈਸੇਜ ਆਉਂਦਾ ਜਾਂ ਸਾਡੇ ਨਾਲ ਸੰਪਰਕ ਕਰਦੇ ਆ ਅਸੀਂ ਕੋਸ਼ਿਸ਼ ਕਰਦੇ ਆ ਕਿ ਉਹ ਘਰ ਵਾਪਸ ਆਵੇ ਕਿਉਂਕਿ ਏ ਸਾਡਾ ਕਿਤੇ ਵੀ ਚੱਲ ਗਿਆ ਇਹੋ ਜਿਹਾ ਧੋਖਾ ਕਿਸੇ ਨਾਲ ਵੀ ਹੋ ਸਕਦਾ ਪਰ ਉਹਦੇ ਉਹਦੀ ਹੈਲਪ ਕਰਨਾ ਸਾਡਾ ਫਰਜ਼ ਬਣਦਾ ਹੈ ਕੋਸ਼ਿਸ਼ ਕਰਦੇ ਆਂ ਕਿ ਉਹਦੀ ਪੂਰੀ ਹੈਲਪ ਕੀਤੀ ਜਾਵੇ ਤੇ ਸਾਡੇ ਕੋਲ ਇੱਕ ਹੁਣ ਵੀ ਇਹ ਬੱਚਾ ਜਿਹੜਾ 22 ਸਾਲ ਤੋਂ ਵਾਪਸ ਨਹੀਂ ਆ ਸਕਿਆ ਉਹ ਉਹਦੇ ਵੀ ਪਾਸਪੋਰਟ ਦਾ ਰੌਲਾ ਕੋਈ ਸਮੱਸਿਆ ਹੈ ਉਹ ਅਸੀਂ ਸਾਂਝੀ ਕਰ ਰਹੇ ਆਂ ਨਾਲ ਸਮਝੂ ਵੀ ਵਾਪਸ ਹੋਊ ਕਿਉਂਕਿ ਸਾਡਾ ਫਰਜ਼ ਹੈ ਕਿ ਸਾਡੇ ਕੋਲ ਕੋਈ ਵੀ ਦਰਦ ਲੈ ਕੇ ਆਉਂਦਾ ਸਾਨੂੰ ਕੋਈ ਗੱਲ ਦੱਸਦਾ ਅਸੀਂ ਉੱਥੇ ਕੁਝ ਕਰ ਸਕਦੇ ਆਂ ਹੈਲਪ ਕਰ ਸਕਦੇ ਆਂ